ਇੱਕਦਮ ਵੇਖ ਵੀ ਲਿਆ, ਐਡੀ ਛੇਤੀ ਅੱਥਰੂ ਕਿਵੇਂ ਆ ਗਿਆ? ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ, ਐਡੀ ਛੇਤੀ ਅੱਥਰੂ ਨਹੀਂ ਆਉਂਦਾ। ਹੁਣ ਮੇਰੇ ਕੋਲ ਇੱਕ ਤਰੀਕਾ, ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹਦਾ ਚਿਹਰਾ ਲਿਆਉਣਾ, ਅੱਖ 'ਚੋਂ ਪਾਣੀ ਆਪੇ। ਹੁਣ ਨਹੀਂ ਟਾਈਮ ਲੱਗਦਾ ਅੱਖ 'ਚੋਂ ਪਾਣੀ ਲਿਆਉਣ ਤੇ, ਇੱਕ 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 ਸਕਿੰਟ ਲੱਗਦਾ। ਸੋ ਕਿੰਨੀਆਂ ਬੀਬੀਆਂ ਬੈਠੀਆਂ, ਕਿੰਨੀਆਂ ਦੇ ਪੇਕੇ ਐ, ਕਿੰਨੀਆਂ ਮਾਵਾਂ ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਨਹੀਂ ਲੱਗਦੇ। ਜਿਉਂਦੀਆਂ ਹੁੰਦੀਆਂ ਓਨਾ ਚਿਰ ਹੀ ਘਰ ਵਸਦਾ। ਵਸਦੇ ਰਹਿਣ ਭਰਾ, ਵਸਦੇ ਰਹਿਣ ਸਾਡੇ ਟੱਬਰ, ਵਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ, ਵਸਦੇ ਰਹਿਣ ਸਾਰੇ। ਪਰ ਮਾਂ ਮਾਂ ਹੀ ਹੁੰਦੀ। ਮਾਂ ਬਿਨਾਂ ਘਰ ਸੁੰਨਾ ਹੋ ਜਾਂਦਾ ਹੈ। ਤੁਹਾਨੂੰ ਕੋਈ ਉਡੀਕਦਾ ਨਾ ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਨਾ ਹੈ, ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ, ਉਦੋਂ ਨਜ਼ਾਰਾ ਆਉਂਦਾ ਜਾਣ ਦਾ। ਕੋਈ ਅੱਖੀਆਂ ਵਿਛਾ ਕੇ ਉਡੀਕਦਾ, ਦਸ ਦਸ ਵਾਰੀ ਚਾਦਰ ਬਦਲਦਾ, ਚਾਦਰ ਚੈੱਕ ਕਰਦਾ ਹੈ, ਇੱਥੇ ਬਹਿਣਾ, ਇੱਥੇ ਬਹਿਣਾ, ਚਾਦਰ ਨਵੀਂ ਲਾਓ, ਏਦਾਂ ਕਰੋ, ਏਦਾਂ ਕਰੋ, ਉਹ ਚਾਅ ਹੁੰਦਾ। ਦਸ ਦਸ ਵਾਰੀ ਅਗਲਾ ਫੋਨ ਕਰਦਾ, ਕਿੱਥੇ ਆ ਗਏ, ਕਦੋਂ ਆਓਗੇ, ਕਿੰਨਾ ਟਾਈਮ ਲੱਗਣਾ, ਕਦੋਂ ਪਹੁੰਚੋਗੇ, ਕੀ ਬਣਾਵਾਂ, ਕੀ ਖਵਾਵਾਂ। ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਅੰਦਰ, ਕਿੰਨੀ ਖਿੱਚ ਹੈ ਅੰਦਰ। ਤਾਂ ਹੀ ਮੈਂ ਕਹਿੰਦਾ ਹੁੰਦਾ ਵੀ ਵੀਰੋ, ਸਭ ਕੁਝ ਹੋ ਜਾਏ, ਕਿਸੇ ਦੀ ਮਾਂ ਨੂੰ ਤੱਤੀ ਵਾ ਨਾ ਲੱਗੇ, ਕਿਸੇ ਨੂੰ ਕੁਝ ਨਾ ਹੋਵੇ, ਸਾਰਿਆਂ ਦੀਆਂ ਮਾਵਾਂ ਰਾਜੀ ਰਹਿਣ। ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ। ਜੇ ਤੁਹਾਡੀ ਘਰ ਵਾਲੀ ਹੈ, ਤੁਹਾਡੇ ਬੱਚਿਆਂ ਦੀ ਮਾਂ ਹੈ। ਮਾਂ ਤੇ ਮਾਂ ਹੀ ਹੈ, ਚਾਹੇ ਤੇਰੇ ਬੱਚਿਆਂ ਦੀ ਮਾਂ ਹੋਵੇ, ਚਾਹੇ ਤੇਰੀ ਮਾਂ ਹੋਵੇ, ਇਹਨਾਂ ਬਿਨਾਂ ਰੌਣਕ ਨਹੀਂ ਲੱਗਦੀ, ਮਾਵਾਂ ਬਿਨਾਂ ਰੌਣਕ ਨਹੀਂ ਲੱਗਦੀ। ਆ ਬੜੀ ਸੋਹਣੀ ਇੱਕ ਲਾਈਨਾਂ ਲਿਖੀਆਂ, ਮੈਂ ਚਾਹੁੰਦਾ ਕਿ ਤੁਸੀਂ ਸੁਣੋ।